ਪਲਾ ਹੋਆ ਮੇਰਾ ਚਰਖਾ ਟੁੱਟਾ ਜਿੰਦ ਜਬ ਉਹ ਛੁੱਟੀ। ਕੀ ਹੋਰ ਇਹੋ ਹੀ ਹੋਣਾ ਸੀ ਇਹ ਮੈਨੂੰ ਜਿਹੜਾ ਹੈਗਾ 2 ਦਸੰਬਰ ਤੋਂ ਬਾਅਦ ਇਸ ਕੱਲ ਦਾ ਅਹਿਸਾਸ ਜਿਹੜਾ ਉਹ ਹੋ ਚੁੱਕਿਆ ਸੀ। ਮੇਰੇ ਨਹੀਂ ਸਵਾਵਾ ਹੋਣਾ। ਖਤਮ ਕਿੱਥੇ ਜਾਣੀਏ? ਉਹ ਹੋ ਗਈ ਹੈ। ਉਹ ਜਿਸ ਚੀਜ਼ ਦਾ ਪਹਿਲਾਂ ਪਤਾ ਹੋਵੇ ਨਾ ਕਿ ਇਹ ਚੀਜ਼ ਹੋਣੀ ਹੈ। ਤੇ ਫਿਰ ਉਦੋਂ ਉਹ ਹਰਾਨੀ ਨਹੀਂ ਹੁੰਦੀ ਜਦੋਂ ਹੋ ਜਾਂਦੀ ਹੈ। ਦੀ ਯੋਜਨਾ ਦਾ ਅਕਾਲਪੁਰਖ ਦੇ ਵਸਾਇ। ਦੱਸ ਸਕਾਂਗੇ ਹੁਣ ਮੈਂ ਪੰਥ ਜੋਗਾ ਰਹਿ ਗਿਆ ਕੌਮ ਜੋਗਾ ਰਹਿ ਗਿਆ ਜੀ ਤੇ ਮਾਇਗੇਰੇ ਬਾਦਲ ਪ੍ਰਵਾਦ ਦੇ ਸੀ ਆਈ ਉਹ ਤਾਂ ਹੈ ਹੀ ਜੀ ਉਹ ਉਹ ਤਾਂ ਹੈ ਹੀ ਜੀ ਬਿਲਕੁਲ ਇਹ ਉਹਨਾਂ ਵੱਲੋਂ ਹੋਇਆ ਸਾਰਾ ਕੁਝ ਤੇ ਦਬਾਏ ਤੇ ਦਬਾ ਜਿਹੜਾ ਉਹ ਸ਼੍ਰੋਮਣੀ ਕਮੇਟੀ ਦੇ ਬਕਾਲਪੁਰਖ ਦਾ ਤਾਂ ਹੋ ਨਹੀਂ ਸਕਦਾ ਜੀ ਔਰ ਕੌਣ ਹੋ ਸਕਦਾ ਜੀ ਤਾਂ 2 ਦਸੰਬਰ ਤੋਂ ਬਾਅਦ 6 ਤਰੀਕ ਨੂੰ ਮੈਨੂੰ ਜਿਹੜਾ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀ ਕਿ ਮੇਰੀਆਂ ਸਵਾਵਾ ਸਮਾਪਤ ਹੋਣੀਆਂ 6 ਦਸੰਬਰ ਸਭ ਕਿਵੇਂ ਦੇਖਣ ਹੋ ਜੀ ਮੈਂ ਤੋਂਆਂ ਸਵਾਮ ਖਤਮ ਕੀਤੀਆਂ ਗਈਆਂ ਨੇ ਪਲਾਹ ਹੋਆ ਮੇਰਾ ਚਰਖਾ ਟੁੱਟਾ ਜਾਂਦਾ ਜਦੋਂ ਉਹ ਛੁੱਟੀ ਮੈਂ ਜਦੋਂ ਗਾਲ ਤੱਕ ਸਭ ਤੋਂ ਫਾਰਗੋ ਐਸੀਗਾ ਜੇਤੀਦਾਰੀ ਤੋਂ ਉਹਦੋਂ ਵੀ ਮੈਂ ਸ਼ਬਦ ਕਹੀ ਸੀ ਉਹ ਹੁਣ ਵੀ ਮੈਂ ਸ਼ਬਦ ਕਹਿਣਾ ਕੀ ਹੋਰ ਇਹੋ ਹੀ ਹੋਣਾ ਸੀ ਇਹ ਮੈਨੂੰ ਜਿਹੜਾ ਹੈਗਾ 2 ਦਸੰਬਰ ਤੋਂ ਬਾਅਦ ਇਸ ਕੱਲ ਦਾ ਅਹਿਸਾਸ ਜਿਹੜਾ ਉਹ ਹੋ ਚੁੱਕਿਆ ਸੀ ਕਿ ਮੇਰੀਆਂ ਸਵਾਵਾਵਾਂ ਖਤਮ ਕੀਤੀਆਂ ਜਾਣਗੀਆਂ ਤੋਂ ਹੋ ਗਈਆਂ ਜੀ ਕੋਈ ਚੱਕਰ ਨਹੀਂ ਜਾਂਚ ਕਮੇਟੀ ਨੇ ਤਾਲਮੇਲ ਕੀਤਾ ਜਿਹੜੀ ਬਣਾਈ ਗਈ ਸੀ ਨਹੀਂ ਮੈਂ ਤਾਲਮੇਲ ਕੀਤਾ ਨਾ ਕੀਤਾ ਮੈਂ ਜਾਣੇ ਨਹੀਂ ਸੀ ਉਹ ਤੋਂ ਪੁੱਛੀ ਅੱਛਾ ਓਕੇ ਜਨਾਚਰ ਮੈਂ ਜਥੇਦਾਰ ਸੀਗਾ ਤੇ ਮੈਂ ਕਮੇਟੀ ਦੇ ਅੱਗੇ ਪੇਸ਼ ਹੋਣਾ ਉਹਦੇ ਦੀ ਤੋਹੀਨ ਸੀ ਨਹੀਂ ਕਰ ਸਕਦਾ ਸੀ ਠੀਕ ਹੈ ਤੇ ਜਿਸ ਤਰ੍ਹਾਂ ਇਹ ਸਾਰਾ ਵਾਪਰਿਆ ਵਰਤਾਰਾ ਉਹਨੂੰ ਕਿਵੇਂ ਦੇਖਦੇ ਹਾਂ ਉਹ ਵਿਖਦੇ ਵਿੱਚ ਜਿਸ ਚੀਜ਼ ਦਾ ਪਹਿਲਾਂ ਪਤਾ ਹੋਵੇ ਨਾ ਕਿ ਇਹ ਚੀਜ਼ ਹੋਣੀ ਹੈ ਤੇ ਫਿਰ ਉਦੋਂ ਹਰਾਨੀ ਨਹੀਂ ਹੁੰਦੀ ਜਦੋਂ ਹੋ ਜਾਂਦੀ ਹੈ ਇਸ ਕਰਕੇ ਮੈਨੂੰ ਪਹਿਲਾਂ ਹੀ ਪਤਾ ਸੀ 2 ਦਸੰਬਰ ਤੋਂ ਬਾਅਦ ਮੈਨੂੰ ਇਸ ਗੱਲ ਦਾ ਅਹਿਸਾਸ 110% ਹੋ ਗਿਆ ਸੀ ਕਿ ਮੇਰੀਆਂ ਸਬਾਵਾਂ ਜੜੀਆਂ ਹੋਣਾ ਸਮਾਪਤ ਹੋ ਗਈਆਂ ਉਹ ਵੀ ਨਹੀਂ ਸੀ ਸਿਰ ਸਮਾਪਤ ਹੋ ਗਿਆ ਖੁਦ ਫਿਰ ਬੇਸ਼ਿਕ 7 ਸਾਲ ਦਾ ਪਿਆ ਪਤਾ ਨਹੀਂ ਮੈਨੂੰ ਕੀ ਕੀਤਾ ਜੀ ਉਹ ਆਰਡਰ ਪੜਨ ਤੋਂ ਬਾਅਦ ਪਤਾ ਲੱਗਿਆ ਕਿ ਕੀ ਹੈ ਕੀ ਨਹੀਂ ਤੁਸੀਂ ਜਾਣ ਕੇ ਜੁਣ ਨਹੀਂ ਨਹੀਂ ਅਜੇ ਕੋਈ ਪਤਾ ਨਹੀਂਗਾ ਮੈਂ ਕੀ ਕੀਤਾ ਜਾਂਦੀ ਮਤੇ ਚ ਕੀ ਲਿਖਦੇ ਨੇ ਕੀ ਨਹੀਂ ਲਿਖਦੇ ਇਹ ਤੁਹਾਨੂੰ ਪਤਾ ਹੈ ਇਹ ਇੰਨਾ ਕਨਫਰਮ ਹੋ ਗਿਆ ਜੀ ਕੱਲਾ ਜਥੇਦਾਰ ਇਥੇ ਤੁਹਾਨੂੰ ਫਾਰਕ ਪਤਾ ਨਹੀਂ ਮੈਨੂੰ ਹਲੇ ਕੁਝ ਨਹੀਂ ਪਤਾ ਜੀ ਪਰ ਜੋ ਵੀ ਹੋਇਆ ਠੀਕ ਹੈ ਜੀ ਠੀਕ ਹੈ ਜੀ ਹਾਂਜੀ ਤੇ ਪਵਿੱਖ ਦੀ ਯੋਜਨਾ ਕੀ ਹੈ ਜੀ ਜਿਸ ਦਾ ਕਿਆ ਫਰਾਈਆਂ ਚੱਲ ਰਹੀਆਂ ਨੇ ਜੋ ਉਹਨਾਂ ਦੀ ਪਵਿੱਖ ਦੀ ਯੋਜਨਾ ਦਾ ਆਕਾਲਪੁਰਖ ਦੇ ਵਾਸਾ ਹੈ ਕਿਉਂਕਿ ਮੈਂ ਆਕਾਲਪੁਰਖ ਤੇ ਭਰੋਸਾ ਰੱਖ ਰਿਹਾ ਹਾਂ ਆਕਾਲਪੁਰਖ ਜਿਹੜਾ ਹੈਗਾ ਉਹ ਮਤਲਬ ਕਿਸ ਪਾਸੇ ਲੈ ਕੇ ਜਾਂਦਾ ਹੈਗਾ ਸਤਿਗੁਰੂ ਨੂੰ ਕੀ ਪਾਉਂਦਾ ਹੈਗਾ ਇਹ ਆਕਾਲਪੁਰਖ ਤੇ ਤੇ ਸਤਿਗੁਰੂ ਦੇ ਵਿੱਚ ਤੁਸੀਂ ਪਹਿਲੇ ਬਿਆਨ ਦਿੱਤਾ ਸੀ ਕਿ ਮੈਨੂੰ ਇੱਕ ਵਾਰ ਫਟਾਣ ਦੋਸਤੋ ਬਾਤ ਮੈਂ ਖੁੱਲ ਕੇ ਮਿਲ ਰਹਾ ਹਾਂ ਬਿਲਕੁਲ ਬਿਲਕੁਲ ਹੁਣ ਖੁੱਲ ਕੇ ਗੱਲ ਕਰ ਸਕਾਂਗੇ ਹੁਣ ਮੈਂ ਪੰਥ ਜੋਗਾ ਰਹਿ ਗਿਆ ਕੌਮ ਜੋਗਾ ਰਹਿ ਗਿਆ ਕਿ ਲੱਗਦਾ ਕਿ ਤਨਾ ਕਿ ਤੁਸੀਂ ਇੱਕ ਮਾਸਟਰ ਮਾਈਂਡ ਜਿਹੜੇ ਬਾਦਲ ਪਰਿਵਾਰ ਦਾ ਸੀ ਆ ਉਹ ਤਾਂ ਹੈ ਹੀ ਜੀ ਉਹ ਉਹ ਤਾਂ ਹੈ ਹੀ ਜੀ ਬਿਲਕੁਲ ਇਹ ਉਹਨਾਂ ਵੱਲੋਂ ਹੀ ਹੋਇਆ ਸਾਰਾ ਕੁਝ ਠੀਕ ਹੈ ਬੀ ਜੀ ਉਹਨਾਂ ਮੈਨੂੰ ਨਹੀਂ ਪਤਾ ਪਰ ਜਿਹੜਾ ਜਿਸ ਤੋ ਤੱਕ ਖਬਰਾਂ ਮਿਲ ਰਹੀਆਂ ਸੀ ਕਿ ਸ਼੍ਰੋਮਣੀ ਕਮੇਟੀ ਤੇ ਦਬਾਅ ਹੈ ਤੇ ਦਬਾਅ ਜਿਹੜਾ ਉਹ ਸ਼੍ਰੋਮਣੀ ਕਮੇਟੀ ਤੇ ਅਕਾਲਪੁਰਖ ਦਾ ਤਾਂ ਹੋ ਨਹੀਂ ਸਕਦਾ ਜੀ ਔਰ ਕੌਣ ਹੋ ਸਕਦਾ ਹੈ ਸ਼੍ਰੋਮਣੀ ਕਮੇਟੀ ਤੇ ਰਾਜਨੀਤਿਕ ਲੋਕਾਂ ਦਾ ਦਬਾਅ ਤੁਮਲਾ ਦਾ ਇਸ ਸਿੱਖ ਰਾਜਨੀਤੀ ਨਹੀਂ ਘਾ ਤੱਕ ਹੈ ਜਿਹੜਾ ਰਾਜਨੀਤਿਕ ਪ੍ਰੈਸ਼ਰ ਹੈ ਨਾ ਜੀ ਇਹ ਹਮੇਸ਼ਾ ਜਿਹੜਾ ਹੈ ਉਹ ਮਾਰੂ ਹੀ ਸਾਬਤ ਹੁੰਦਾ ਜੀ ਚਾਹੇ ਉਹ ਸਿਕਸਸਤਾਵਾਂ ਤੇ ਹੋਵੇ ਚਾਹੇ ਵਿਅਕਤੀਆਂ ਤੇ ਹੋਵੇ ਚਾਹੇ ਕਿਸੇ ਵੀ ਆਰਗੇਨਾਈਜੇਸ਼ਨ ਤੇ ਹੋਵੇ ਜੇ ਸਰਕਾਰਾਂ ਦਾ ਦਬਾਅ ਪ੍ਰੈਸ਼ਰ ਕੋਰਟਾਂ ਦੇ ਉੱਤੇ ਚਲਾ ਜਾਏ ਤੇ ਉਹ ਵੀ ਨਿਆਂ ਲਈ ਜਿਹੜਾ ਮਾੜਾ ਸਾਬਤ ਹੁੰਦਾ ਤੇ ਜੇ ਆਰਗੇਨਾਈਜੇਸ਼ਨਸ ਤੇ ਦਬਾਅ ਚਲਾ ਜਾਏ ਰਾਜਨੀਤਿਕ ਪੋਲੀਟੀਕਲ ਤੇ ਉਹ ਵੀ ਮਾੜਾ ਹੀ ਹੁੰਦਾ ਸੀ ਰਾਜਨੀਤਿਕ ਦਬਾਅ ਕਦੇ ਚੰਗਾ ਹੋਇਆ ਹੀ ਨਹੀਂ ਸੀ ਤੋਂ ਦੇ ਨਾਲ ਜਿਹੜੇ ਸੁਧਾਰ ਲਹਿਰ ਵਾਲੇ ਸੀਗੇ ਉਹਨਾਂ ਨੇ ਵੀ ਸੰਪਰਕ ਕੀਤਾ ਕਿਸੇ ਤਰ੍ਹਾਂ ਦਾ ਇਸ ਕਾਰਨਾ ਕਰਮ ਤੋਂ ਬਾਅਦ ਇਹ ਮੇਰੇ ਨਾਲ ਸਾਰੇ ਇਕੱਲੇ ਸੁਧਾਰ ਲਹਿਰ ਵਾਲੇ ਨਹੀਂ ਜੰਨੀਆਂ ਵੀ ਪੰਥ ਦੀਆਂ ਜੱਥੇਬੰਦੀਆਂ ਜਿਨ੍ਹਾਂ ਨੂੰ ਪੰਥ ਦਾ ਦਰਦ ਹੈ ਜਿਨ੍ਹਾਂ ਦੇ ਅੰਦਰ ਪੰਥ ਦੀ ਸੋਚ ਹੈ ਉਹ ਮੇਰੇ ਸੰਪਰਕ ਕੀਆ ਐਵੇਂ ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿਹੜੇ ਐ 80% ਲੋਕ ਜਿਹੜੇ ਮੇਰੇ ਸੰਪਰਕ ਵਿੱਚ ਆ ਜਿਸ ਤਰ੍ਹਾਂ ਅੱਜ ਮੇਰੇ ਮੀਟਿੰਗ ਸ਼ੁਰੂ ਹੋਈ ਤੁਹਾਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਹੋਏਗਾ ਸਭ ਮੈਨੂੰ ਤਾਂ 2 ਦਸੰਬਰ ਤੋਂ ਬਾਅਦ ਹੀ ਅਹਿਸਾਸ ਹੋਇਆ ਅੱਜ ਨਹੀਂ ਮੈਨੂੰ ਤਾਂ 2 ਦਸੰਬਰ ਤੋਂ ਬਾਅਦ 6 ਤਰੀਕ ਨੂੰ ਮੈਨੂੰ ਜਿਹੜਾ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀ ਕਿ ਮੇਰੀਆਂ ਸਵਾਵਾ ਸਮਾਪਤ ਹੋਣੀਆਂ 6 ਦਸੰਬਰ ਠੀਕ ਪਰ ਜਿਸ ਤਰ੍ਹਾਂ ਦੀਆਂ ਸਵਾਵਾ ਜਿਹੜੀਆਂ ਇਹ ਸਮਾਪਤ ਕੀਤੀਆਂ ਗਈਆਂ ਪਰ ਇੱਕ ਪਾਸੇ ਜਿਹੜੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜੱਜਦਾਰ ਕਹਿ ਰਹੇ ਨੇ ਕਿ ਜੱਜਦਾਰ ਦੀ ਕੋਈ ਵੀ ਜਿਹੜੀ ਐ ਇਨਕੁਆਰੀ ਨਹੀਂ ਹੋ ਸਕਦੀ ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਲੀਅਰ ਕਰਤਾ ਫੈਸਲਾ ਪਰ ਫਿਰ ਫਿਰ ਉਸ ਤੋਂ ਬਾਅਦ ਇਨਕੁਆਰੀਆਂ ਚੱਲ ਰਹੀਆਂ ਜਦੋਂ ਜਦੋਂ ਧੱਗਾ ਕਰਨਾ ਹੋਵੇ ਜਦੋਂ ਮਾਈਂਡ ਦੇ ਵਿੱਚ ਸੋਚ ਲਿਆ ਜਾਵੇ ਕਿ ਅਸੀਂ ਇਹਨੂੰ ਬਾਹਰ ਕੱਢਣਾ ਹੈ ਉਦੋਂ ਕੋਈ ਮਰਿਆਦਾ ਕੋਈ ਕਿਸੇ ਕਿਸਮ ਦਾ ਜਿਹੜਾ ਹੈਗਾ ਨਿਯਮ ਕੋਈ ਕਾਨੂੰਨ ਉਹ ਨਹੀਂ ਦੇਖਿਆ ਜਾਂਦਾ ਜਿਸ ਤਰ੍ਹਾਂ ਤੁਹਾਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਜੋ ਟੰਗ ਠੀਕਾ ਅਪਣਾਇਆ ਗਿਆ ਤੁਹਾਨੂੰ ਲੱਗਦਾ ਭਵਿੱਖ ਤੇ ਵਿੱਚ ਹੋਰ ਕੋਈ ਐਡਾ ਜ਼ੇੜਾ ਕਰ ਸਕੂਗਾ ਫਿਰ ਇਹ ਮੇਰੇ ਨਾਲ ਪਹਿਲੀ ਵਾਰ ਨਹੀਂ ਹੋਇਆ ਜੀ ਇਹ ਇਸ ਤੋਂ ਮੈਥੋਂ ਪਹਿਲਾਂ ਵੀ ਜਥੇਦਾਰ ਸਾਹਿਬਾਨ ਦੇ ਨਾਲ ਇਹੋ ਕੁਝੰਦਰ ਹੈ ਜੀ ਕਿ ਇਹ ਉਹਨਾਂ ਚਿਰ ਚੱਲਦੀ ਰਹਿਣਾ ਹੈਗਾ ਜਿੰਨਾ ਚਿਰ ਸਿਆਸੀ ਦਬਾਅ ਤੋਂ ਸਾਡੀਆਂ ਸੰਸਥਾਵਾਂ ਮੁਕਤ ਨਹੀਂ ਹੁੰਦੀਆਂ ਉੰਨਾ ਚਿਰ ਚੱਲਦੇ ਰਹਿਓ ਪਰ ਜਿਹੜਾ ਮਨਜਿੰਦਰ ਸਰਸਾ ਨੂੰ ਕੱਲ ਤੁਹਾਡੇ ਵੱਲੋਂ ਸਨਮਾਨਤ ਕੀਤਾ ਗਿਆ ਨਹੀਂ ਸਨਮਾਨਤ ਨਹੀਂ ਕੀਤਾ ਉਹ ਤਾਂ ਗੁਰਦੁਆਰਾ ਬੰਗਲਾ ਸਾਹਿਬ ਮੈਂ ਕਥਾ ਕਰਨ ਵਾਸਤੇ ਗਿਆ ਉੱਥੇ ਬੜੂ ਸਾਹ ਵਾਲਿਆਂ ਦਾ ਗੁਰਦੁਆਰਾ ਰਕਾਬ ਕੈਂ ਸਮਾਗਮ ਸੀ ਉਹਦੇ ਚ ਹਾਜ਼ਰੀ ਭਰਨ ਗਿਆ ਉਹ ਬੰਗਲਾ ਸਾਹਿਬ ਆਈ ਉੱਥੇ ਹੈਡਗ੍ਰਾਮ ਕੀਨੇ ਜਿਹੜੇ ਬੰਗਲਾ ਸਾਹਿਬ ਦੇ ਉਹਨਾਂ ਨੇ ਉਹਨਾਂ ਨੂੰ ਸਨਮਾਨ ਦਿੱਤਾ ਸਨਮਾਨ ਲੈ ਕੇ ਸ੍ਰੋਪਾ ਲੈ ਕੇ ਉਹ ਥੱਲੇ ਦਫਤਰ ਦੇ ਵਿੱਚ ਮੈਂ ਪ੍ਰਸ਼ਦਾਚਾ ਕਰੇ ਮੇਰੇ ਕੋਲ ਆਇਆ ਫੋਟੋ ਖਚਾਈਏ ਤੇ ਚਮੜੀ ਗੱਲ ਕੀ ਸਹਿਜਤਾਰੀ ਸਿੰਘ ਸਿੱਖ ਨੂੰ ਸ੍ਰੋਪਾ ਦੇਣਾ ਨੂੰ ਲੈ ਕੇ ਤੁਹਾਨੂੰ ਟਰੋਲ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਜਿਹੜੇ ਟਰੋਲ ਕਰ ਰਹੇ ਉਹ ਤਾਂ ਮੇਰੀਆਂ ਜੇਜ਼ਦਾਰੀਆਂ ਨੇ 2 ਮਹੀਨੇ ਤੋਂ ਹੀ ਸਵਾਮਾ ਸਮਾਪਤ ਕਰ ਚੁੱਕੇ ਉਹਨਾਂ ਨੂੰ ਦਾ ਅਧਿਕਾਰ ਹੀ ਨਹੀਂ ਟਰੋਲ ਕਰਨ ਦਾ ਠੀਕ ਹੈ ਨਾਲੇ ਟਰੋਲ ਉਹ ਕਰ ਰਹੇ ਜਿਨ੍ਹਾਂ ਦੀ 25 ਸਾਲ ਜਿਹੜੀ ਗੁੜੀ ਸੰਗ ਰਹੀ ਹੈ ਤੇ ਹੁਣ ਵੀ ਰਾਤ ਨੂੰ ਗੱਲਾਂ ਕਰਦੇ ਨੇ ਉਹਨਾਂ ਨਾਲ ਜਿਨ੍ਹਾਂ ਦੇ ਨਾਲ ਮੈਂ ਫੋਟੋ ਤੋਂ ਮੇਰੇ ਤੇ ਸਹੀ ਤਾਂ ਉਹ ਵੀ ਅਰੇ ਹੋਣਾ ਨਾ ਕਿ ਵੀ ਉਹਨਾਂ ਨੂੰ ਜਦੋਂ ਤਨਖਾਹੀ ਐ ਕਰਾਰ ਦਿੱਤਾ ਹੋਇਆ ਤਾਂ ਕਿਉਂ ਕਿ ਤਨਖਾਹੀ ਐ ਕਰਾਰ ਦਿੱਤਾ ਹੈ ਆਪਣੇ ਨਮਨਜਿੰਦਰ ਸੱਤ ਨੂੰ ਉਹ ਤਨਖਾਹੀ ਐ ਕਰਾ ਨਹੀਂ ਦਿੰਦਾ ਜੀ ਕਿਨੇ ਦਿੰਦਾ ਜੀ ਨਹੀਂ ਹੈਗਾ ਜੀ ਕਿਉਂਕਿ ਸੋਸ਼ਲ ਮੀਡੀਆ ਤੇ ਉਹੀ ਚੱਲ ਰਿਹਾ ਲਗਾਤਾਰ ਸੋਸ਼ਲ ਮੀਡੀਆ ਕਿਹੜੇ ਹੈਗੇ ਉਹ ਮਰਾਇਦਾ ਤੋਂ ਹੀੜੇ ਲੋਕ ਬਾਹਰ ਰੱਖਿਆ ਜੀ ਉਹਨਾਂ ਨੂੰ ਮੇਰੇ ਲੈਣ ਦੇ ਨਾਲ ਵੀ ਦੋ ਦਿਨਾਂ ਵਾਸਤੇ ਕੰਮ ਮਿਲ ਗਿਆ ਹੁਣ ਦੋ ਦਿਨ ਖੂਬ ਜਿਹੜਾ ਉਹ ਇਸ ਕਾਰਵਾਈ ਨੂੰ ਜਿਹੜਾ ਉਹ ਸਲਾਹਣਗੇ ਜੀ ਕੰਮ ਮਿਲ ਗਿਆ ਲੱਗੇ ਇਹ ਗੱਲ ਤਾਂ ਪਰ ਤੁਹਾਡੇ ਤੇ ਇਸ ਗੱਲ ਨੂੰ ਲੈ ਕੇ ਭਾਜਪਾ ਦੇ ਨਾਲ ਨਜ਼ਦੀਕੀਆਂ ਨੇ ਉਹ ਐ ਨਹੀਂ ਹੁੰਦੀ ਨਜ਼ਦੀਕੀਆਂ ਨਜ਼ਦੀਕੀਆਂ ਨਹੀਂ ਹੁੰਦੀਆਂ ਜੇ ਤੁਸੀਂ ਕਿਸੇ ਨਾਲ ਬਹਿ ਜਾਣੇ ਹੋ ਕਿਸੇ ਨਾਲ ਓਟ ਖੜਦਿਓ ਕਿਸੇ ਨਾਲ ਚਾਹ ਪੀ ਲੈਣੇ ਹੋ ਤੇ ਤੁਸੀਂ ਉਹਦੇ ਨਹੀਂ ਬਣ ਜਾਂਦੇ ਕਿ ਨਾ ਉਹ ਤੁਹਾਡਾ ਬਣ ਜਾਂਦਾ ਜੀ ਤਾਂ ਬਾਕੀ